ਇਹ ਵੀ ਉਹਦੇ ਵਿਚਾਲੇ ਇੱਕ ਸੁਹਾਂਜਣਾ ਹੋਵੇ, ਜਿਵੇਂ ਉਹ ਦੋ ਲੀਚੀ ਦੇ ਖੜੇ ਆ, ਇਹਦੇ ਵਿਚਾਲੇ ਸੁਹਾਂਜਣਾ।
ਠੀਕ ਹੈ।
ਕਿਉਂਕਿ ਸੁਹਾਂਜਣਾ ਕੀ ਆ ਵੀ ਇਹਦੇ ਇੱਕ ਤਾਂ ਇਹਦੀ ਜਿਹੜੀ ਜੜ ਆ, ਉਹ ਪਾਣੀ ਦਾ ਟੈਂਕੀ ਦੀ ਤਰ੍ਹਾਂ ਕੰਮ ਕਰਦੀ ਹੈ। ਜਦੋਂ ਅਸੀਂ ਦੇਖਦੇ ਹਾਂ, ਹਾਂਜੀ, ਕਿਉਂਕਿ ਜਦੋਂ ਥੱਲਿਓਂ ਤੁਸੀਂ ਦੇਖੋਗੇ ਨਾ ਇਹਦੇ ਬੂਟੇ ਦੀ ਵੀ ਜੇ ਤੁਸੀਂ ਲੱਕੜ ਵੱਢ ਕੇ ਰੱਖੋ ਤਾਂ ਇਹ ਜਮਾਂ ਸੁੱਕ ਜਾਂਦੀ, ਕਿਉਂਕਿ ਇਹਦੇ ਜ਼ਿਆਦਾਤਰ ਹਿੱਸਾ ਪਾਣੀ ਹੁੰਦਾ।
ਅੱਛਾ, ਸੁਹਾਂਜਣੇ ਦੀ ਝਾੜ। ਹੂੰ। ਅੱਛਾ।
ਇਹਦੀ ਜੜ ਦੇ ਵਿੱਚ ਵੀ ਇੱਕ ਪਾਣੀ ਦਾ ਟੈਂਕ ਇਹ ਸਟੋਰ ਕਰ ਲੈਂਦਾ।
ਅੱਛਾ।
ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਬੂਟਾ ਵੱਡਾ ਹੋ ਜਾਊਗਾ, ਜਿਹੜੇ ਅੰਬ ਦੇ ਬੂਟੇ ਆ, ਇਹਨਾਂ ਦੀਆਂ ਜੜ੍ਹਾਂ ਇਹਦੇ ਨਾਲ ਲਿਪਟ ਜਾਣੀਆਂ।
ਹੂੰ। ਅੱਛਾ।
ਉਹ ਪਾਣੀ ਵੀ ਨਿਊਟ੍ਰੀਸ਼ਨ ਵਾਲਾ ਪਾਣੀ ਤੁਹਾਨੂੰ ਇਹ ਦੇਈ ਜਾਂਦਾ।
ਠੀਕ ਹੈ।
ਇਹਦੇ ਕੋਲੇ ਇੰਨੀ ਨਿਊਟ੍ਰੀਸ਼ਨ ਇਹ ਹਵਾ ਚੋਂ, ਧਰਤੀ ਚੋਂ ਇਕੱਠੀ ਕਰ ਲੈਂਦਾ ਤੇ ਬਾਕੀ ਬੂਟਿਆਂ ਨੂੰ ਵੀ ਪਾਲ ਦਿੰਦਾ।
ਠੀਕ ਹੈ।
ਫੇਰ ਕੀ ਹੈ ਕਿ ਇਹਦੇ ਪੱਤੇ ਬਹੁਤ ਡਿੱਗਦੇ ਨੇ ਜੀ, ਜਦੋਂ ਇਹ ਕੋਈ ਇਹਦੀ ਬਾਹਲੀ ਛਾਂ ਵੀ ਨਹੀਂ ਕਰਦਾ, ਇਹ ਬਿਰਲੀ ਛਾਂ ਹੁੰਦੀ ਹੈ, ਤੇ ਇਹਦੇ ਪੱਤੇ ਡਿੱਗ ਡਿੱਗ ਕੇ ਜਦੋਂ ਇਹ ਵੱਡੇ ਹੋ ਜਾਣਗੇ, ਇਹਦੇ ਪੱਤੇ ਡਿੱਗ ਡਿੱਗ ਕੇ ਖੇਤ ਨੂੰ ਜਿਹੜੀ ਉਹਦੀ ਮਾਈਕਰੋ ਨਿਊਟ੍ਰੀਐਂਟ ਦੀ ਕਮੀ ਪੂਰੀ ਕਰੀ ਜਾਂਦੇ ਆ।
ਹੂੰ ਹੂੰ। ਹੂੰ। ਹੂੰ।
ਊਂ ਵੀ ਆਪਾਂ ਦੇਖਦੇ ਹਾਂ ਨਾ, ਸੁਹਾਂਜਣੇ ਦੇ ਪੱਤਿਆਂ 'ਚ ਕਹਿੰਦੇ ਬਹੁਤ ਮਾਈਕਰੋ ਨਿਊਟ੍ਰੀਐਂਟ।